ਆਖਣ ਜੋਰ ਚੁਪੈ ਨਹਿ ਜੋਰ, ਜੋਰ ਨ ਮੰਗਣ ਦੇਣ ਨ ਜੋਰ। ਬੋਲਣ ਵਿੱਚ ਤੇ ਚੁੱਪ ਰਹਿਣ ਵਿੱਚ ਵੀ ਸਾਡਾ ਆਪਣਾ ਅਖਤਿਆਰ ਕੋਈ ਨਹੀਂ ਹੈ। ਇਹ ਸਭ ਮਾਲਕ ਦੀ ਰਜ਼ਾ ਹੈ। ਮੰਗਣ ਤੇ ਦੇਣ ਵਿੱਚ ਵੀ ਸਾਡੀ ਕੋਈ ਮਰਜ਼ੀ ਨਹੀਂ। To remain mum or to speak is not in our power, nor to beg or to give. ਜੋਰ ਨ ਜੀਵਨ ਮਰਨ ਨਹਿ ਜੋਰ, ਜੋਰ ਨ ਰਾਜ ਮਾਲ ਮਨ ਸੋਰ। ਜੀਵਨ ਤੇ ਮਰਨ ਵਿੱਚ ਵੀ ਸਾਡੀ ਕੋਈ ਮਰਜ਼ੀ ਜਾਂ ਸਮਰੱਥਾ ਨਹੀਂ ਹੈ। ਰਾਜ ਤੇ ਮਾਲ ਦੀ ਪ੍ਰਾਪਤੀ ਵਿੱਚ ਵੀ ਸਾਡਾ ਕੋਈ ਜ਼ੋਰ ਨਹੀਂ ਹੈ, ਜਿਸ ਕਰਕੇ ਸਾਡੇ ਮਨ ਵਿੱਚ ਖਲਬਲੀ ਚੱਲਦੀ ਰਹਿੰਦੀ ਹੈ। It is beyond our power to live or die. We have no power to acquire riches and kingdom. ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਜੁਗਤੀ ਛੁਟੈ ਸੰਸਾਰ। ਕਿਉਂਕਿ ਇਸ ਸੰਬੰਧ ਵਿੱਚ ਉਸ ਕੋਲ ਨਾ ਤਾਂ ਬੁੱਧੀ ਹੈ, ਨਾ ਜੁਗਤੀ ਹੈ। ਪੁਰਸ਼ ਵਿੱਚ ਨਾ ਧਿਆਨ ਲੱਗਣ ਦੀ ਸਮਰੱਥਾ ਹੈ ਤੇ ਨਾ ਹੀ ਗਿਆਨ ਤੇ ਵਿਚਾਰ ਕਰਨ ਦੀ। ਮਨੁੱਖ ਸੰਸਾਰੀ ਆਵਾਗਮਨ ਦੇ ਚੱਕਰ ਤੋਂ ਮੁਕਤੀ ਪ੍ਰਾਪਤ ਨਹੀਂ ਕਰ ਸਕਦਾ। It is beyond our power to meditate on God or to discuss about His divine knowledge. It is not in our power to find the path of freedom from the bond of life and death. ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨ ਕੋਏ। ਸ਼੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਕੋਈ ਉੱਚਾ ਜਾਂ ਨੀਵਾਂ ਨਹੀਂ ਹੈ, ਕਿਉਂਕਿ ਕਿਸੇ ਬੰਦੇ ਵਿੱਚ ਜ਼ੋਰ ਨਹੀਂ, ਕੇਵਲ ਮਾਲਕ ਹੀ ਜ਼ੋਰ ਵਾਲਾ ਹੈ। ਜਿਸ ਮਾਲਕ ਦੇ ਹੱਥ ਵਿੱਚ ਜ਼ੋਰ ਹੈ ਸਭ ਕੁਝ ਕਰਨ ਦਾ, ਉਹ ਸਭਨਾਂ ਵਿੱਚ ਕਰ ਕਰਕੇ ਵੇਖ ਰਿਹਾ ਹੈ। He to whom the powers belong uses them according to his will. O Nanak, there is nothing good or bad, high or low. ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਵਾਹਿਗੁਰੂ ਨੇ ਰਾਤਾਂ, ਰੁੱਤਾਂ, ਥਿੱਤਾਂ, ਵਾਰ, ਹਵਾ, ਪਾਣੀ, ਅੱਗ ਤੇ ਪਾਤਾਲ ਦੀ ਰਚਨਾ ਕੀਤੀ ਹੈ। God has created nights, days, days of the week and seasons. God has made air, water, fire and nether regions. ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਇਹਨਾਂ ਸਾਰਿਆਂ ਦੇ ਇਕੱਠ ਵਿੱਚ ਵਾਹਿਗੁਰੂ ਨੇ ਧਰਤੀ ਨੂੰ ਧਰਮ ਕਮਾਉਣ ਦਾ ਅਸਥਾਨ ਬਣਾ ਕੇ ਟਿਕਾ ਦਿੱਤਾ। In between these, he established earth as a place of shrine to practice truth and virtue.
ਤਿਸ ਵਿੱਚ ਜੀਅ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਇਸ ਧਰਤੀ ਉੱਤੇ ਕਈ ਜੁਗਤੀਆਂ ਦੇ ਅਤੇ ਰੰਗਾਂ ਦੇ ਜੀਵ ਰਹਿੰਦੇ ਹਨ, ਜਿਨ੍ਹਾਂ ਦੇ ਅਨੇਕਾਂ ਤੇ ਅਣਗਿਣਤ ਹੀ ਨਾਮ ਹਨ। In it he made different kinds of creatures with so many different and various names, shapes, colors and habits. ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਇਨ੍ਹਾਂ ਅਨੇਕਾਂ ਨਾਵਾਂ ਤੇ ਰੰਗਾਂ ਵਾਲੇ ਜੀਵਾਂ ਦੇ ਆਪੋ ਆਪਣੇ ਕੀਤੇ ਹੋਏ ਕਰਮਾਂ ਅਨੁਸਾਰ ਪ੍ਰਭੂ ਦੇ ਦਰ ਤੇ ਨਿਬੇੜਾ ਹੁੰਦਾ ਹੈ। ਇਸ ਵਿੱਚ ਕੋਈ ਗਲਤੀ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਨਿਆਂ ਕਰਨ ਵਾਲਾ ਵਾਹਿਗੁਰੂ ਸੱਚਾ ਆਪ ਹੈ ਤੇ ਸੱਚਾ ਹੀ ਉਸ ਦਾ ਦਰਬਾਰ ਹੈ। They are judged by their deeds and actions in truthful court of the true Lord. ਤਿੱਥੈ ਸੋਹਣ ਪੰਚ ਪਰਵਾਣ, ਨਦਰੀ ਕਰਮ ਪਵੈ ਨੀਸਾਣ। ਇਸ ਦਰਬਾਰ ਵਿੱਚ ਸੰਤ ਜਨ, ਮਹਾਪੁਰਸ਼ ਪ੍ਰਤੱਖ ਰੂਪ ਵਿੱਚ ਸੋਭਾ ਪਾਉਂਦੇ ਹਨ ਅਤੇ ਮਿਹਰ ਦੀ ਨਜ਼ਰ ਕਰਨ ਵਾਲੇ ਅਕਾਲ ਪੁਰਖ ਦੀ ਕਿਰਪਾ ਨਾਲ ਉਹਨਾਂ ਦੇ ਮੱਥੇ ਤੇ ਵਡਿਆਈ ਦਾ ਨਿਸ਼ਾਨ ਚਮਕ ਪੈਂਦਾ ਹੈ। Only the elected ones whom God has blessed and graced with his mark of acceptance will be honored in his court. ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਸਭ ਜੀਵਾਂ ਦਾ ਝੂਠ ਜਾਂ ਸੱਚ ਪ੍ਰਭੂ ਦੇ ਦਰਬਾਰ ਵਿੱਚ ਜਾ ਕੇ ਪਰਖਿਆ ਜਾਂਦਾ ਹੈ। ਹੇ ਨਾਨਕ, ਪਰਮਾਤਮਾ ਦੀ ਦਰਗਾਹ ਵਿੱਚ ਜਾ ਕੇ ਹੀ ਸੱਚੇ ਝੂਠੇ ਪਹਿਚਾਣੇ ਜਾਂਦੇ ਹਨ। Good or bad, bright or evil will be judged there. O Nanak, true facts become known in that court. ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਧਰਮ ਖੰਡਾਂ ਦੇ ਗੁਣਾਂ ਦਾ ਵਰਣਨ ਪਿਛਲੀ ਪੌੜੀ ਵਿੱਚ ਕਰ ਚੁੱਕੇ ਹਾਂ। ਗੁਰੂ ਜੀ ਨੇ ਮਨੁੱਖ ਦੀ ਆਤਮਿਕ ਅਵਸਥਾ ਦੇ ਪੰਜ ਹਿੱਸੇ ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚਖੰਡ ਦੱਸੇ ਹਨ। ਹੁਣ ਗਿਆਨ ਖੰਡ ਦਾ ਵਰਣਨ ਕਰਦੇ ਹਨ। Guru Ji has told the five different spiritual states of mind, that is, realm of justice, realm of knowledge, realm of action, realm of grace and fulfillment, realm of truth. As we have already discussed the realm of justice, now we narrate the working of realm of knowledge. ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼। ਅਕਾਲ ਪੁਰਖ ਦੀ ਰਚਨਾ ਵਿੱਚ ਕਈ ਪ੍ਰਕਾਰ ਦੇ ਪਵਨ, ਪਾਣੀ ਤੇ ਅਗਨੀਆਂ ਹਨ। ਕਈ ਕ੍ਰਿਸ਼ਨ ਤੇ ਕਈ ਹੀ ਸ਼ਿਵ ਹਨ। There are countless forms of winds, water and fires. There are countless Krishnas and Shivas. ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ।
ਉੱਥੇ ਅਣਗਿਣਤ ਬ੍ਰਹਮਾ ਹਨ, ਜਿਹੜੇ ਨਵੀਆਂ ਸ੍ਰਿਸ਼ਟੀਆਂ ਦੀ ਰਚਨਾ ਕਰ ਰਹੇ ਹਨ, ਜਿਨ੍ਹਾਂ ਦੇ ਕਈ ਰੰਗ ਹਨ, ਕਈ ਰੂਪ ਅਤੇ ਕਿੰਨੇ ਹੀ ਪ੍ਰਕਾਰ ਦੇ ਵੇਸ ਹਨ। There are countless Brahmas who are developing universes. They are of different forms, hues and aspects. ਕੇਤੀਆ ਕਰਮ ਭੂਮੀ ਮੇਰ, ਕੇਤੇ ਕੇਤੇ ਧੂ ਉਪਦੇਸ। ਅਕਾਲ ਪੁਰਖ ਵਾਹਿਗੁਰੂ ਦੀ ਰਚਨਾ ਵਿੱਚ ਬੇਅੰਤ ਧਰਤੀਆਂ ਹਨ, ਬੇਅੰਤ ਤੇ ਬੇਸ਼ੁਮਾਰ ਹੀ ਪਰਬਤ ਹਨ, ਬੇਅੰਤ ਧਰੂ ਭਗਤ ਤੇ ਉਹਨਾਂ ਦੇ ਉਪਦੇਸ਼ ਹਨ। There are number of lands of actions and many celestial golden mountains. There are many Dhruvas to del- deliver sermons. ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ। ਬੇਅੰਤ ਇੰਦਰ ਤੇ ਚੰਦਰਮਾ, ਬੇਅੰਤ ਸੂਰਜ ਅਤੇ ਅਣਗਿਣਤ ਹੀ ਭਵਨ ਚੱਕਰ ਹਨ। There are innumerable Indras, moons, suns, universes, satellites and countries. ਕੇਤੇ ਸਿੱਧ ਬੁੱਧ ਨਾਥ, ਕੇਤੇ ਕੇਤੇ ਦੇਵੀ ਵੇਸ। ਸਿੱਧਾਂ ਦਾ ਕੋਈ ਅੰਤ ਨਹੀਂ ਹੈ। ਬੇਅੰਤ ਹੀ ਬੁੱਧ, ਬੇਅੰਤ ਹੀ ਨਾਥ ਤੇ ਦੇਵੀ ਦੇਵੀਆਂ ਦੇ ਪਹਿਰਾਵੇ ਹਨ। There are countless Siddhas, Buddhas and Nathas and many incarnations of goddesses. ਕੇਤੇ ਦੇਵ ਦਾਨਵ ਮੁਨ, ਕੇਤੇ ਕੇਤੇ ਰਤਨ ਸਮੁੰਦ। ਅਕਾਲ ਪੁਰਖ ਵਾਹਿਗੁਰੂ ਦੀ ਇਸ ਰਚਨਾ ਵਿੱਚ, ਸ੍ਰਿਸ਼ਟੀ ਵਿੱਚ ਬੇਅੰਤ ਦੇਵਤੇ ਅਤੇ ਦੈਂਤ ਹਨ, ਬੇਅੰਤ ਹੀ ਮੁਨੀ ਜਨ ਅਤੇ ਬੇਅੰਤ ਹੀ ਰਤਨਾਂ ਦੇ ਸਮੁੰਦਰ ਹਨ। There are countless gods, devils, saints and oceans full of jewels. ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਇੱਥੇ ਪੈਦਾਇਸ਼ ਦੇ ਤਰੀਕੇ ਅਨੇਕ ਹਨ, ਆਵਾਜ਼ ਪੈਦਾ ਕਰਨ ਦੇ ਤਰੀਕੇ ਅਤੇ ਬੋਲੀਆਂ ਵੀ ਅਨੇਕਾਂ ਹਨ। ਇੱਥੇ ਕਿਤਨੇ ਹੀ ਰਾਜੇ ਮਹਾਰਾਜੇ ਹਨ। Numerous are the forms of life and language and many dominions of kings. ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਇੱਥੇ ਬੇਸ਼ੁਮਾਰ ਵੇਦ, ਸੁਰਤੀਆਂ ਤੇ ਧਰਮ ਗ੍ਰੰਥ ਦੇ ਕਿਤਨੇ ਹੀ ਉਹਨਾਂ ਨੂੰ ਮੰਨਣ ਵਾਲੇ ਸੇਵਕ ਹਨ। ਹੇ ਨਾਨਕ, ਉਹਨਾਂ ਦਾ ਕੋਈ ਅੰਤ ਨਹੀਂ ਹੈ। There are various institutions of knowledge and innumerable are the followers of these institutions. There is no limit of them. O Nanak, there is no end to God's bounds.
ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਡ ਆਨੰਦ। ਗਿਆਨ ਖੰਡ ਵਿੱਚ ਗਿਆਨ ਹੀ ਬਲਵਾਨ ਹੁੰਦਾ ਹੈ। ਇਸ ਅਵਸਥਾ ਵਿੱਚ ਸਭ ਰਾਗਾਂ ਦਾ, ਤਮਾਸ਼ਿਆਂ ਦਾ ਤੇ ਕੌਤਕਾਂ ਦਾ ਆਨੰਦ ਹੁੰਦਾ ਹੈ। In the kingdom of knowledge, spiritual learning shines vividly and there reigns melody, wonder and joy. ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਮਿਹਨਤ ਤੇ ਉਦਮ ਦੀ ਅਵਸਥਾ ਵਿੱਚ ਆਤਮਿਕ ਆਨੰਦ ਦੀ ਬਾਣੀ ਬਹੁਤ ਸੁੰਦਰ ਹੈ। ਉੱਥੇ ਮਨੁੱਖ ਦੀ ਬੜੀ ਬੜੀ ਸੁੰਦਰ ਘਾੜਤ ਘੜੀ ਜਾਂਦੀ ਹੈ। ਭਾਵ ਇੱਕ ਸਧਾਰਨ ਮਨੁੱਖ ਭਗਤੀ ਕਰਕੇ ਦੇਵਤਾ ਬਣ ਜਾਂਦਾ ਹੈ। In the realm of spiritual endeavor, language of spiritual happiness is beautiful, unique, beautiful and matchless forms are finished there. ਤਾ ਕੀਆਂ ਗੱਲਾਂ ਕਥੀਆ ਨਾ ਜਾਹੇ, ਜੇ ਕੋ ਕਹੈ ਪਿਛੈ ਪਛਤਾਏ। ਇਸ ਅਵਸਥਾ ਦੀਆਂ ਗੱਲਾਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਜੇ ਕੋਈ ਵਿਅਕਤੀ ਬਿਆਨ ਕਰਦਾ ਹੈ ਤਾਂ ਆਪਣੀ ਘੱਟ ਬੁੱਧੀ ਅਤੇ ਅਗਿਆਨਤਾ ਦੇ ਕਾਰਨ ਪਿੱਛੋਂ ਪਛਤਾਉਂਦਾ ਹੈ। What is happening in that sphere is beyond description. It is better to remain silent because he who tries to describe it shall have to repent afterwards for his inefficiency and inadequacy. ਤਿੱਥੈ ਘਾੜ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁਧ। ਇਸ ਖੰਡ ਵਿੱਚ ਸੁਰਤ ਮਤ, ਮਨ ਅਤੇ ਸਿਆਣਪ ਘੜੀਆਂ ਜਾਂਦੀਆਂ ਹਨ। ਉੱਥੇ ਦੇਵਤਿਆਂ ਤੇ ਸਿੱਧਾਂ ਪੁਰਖਾਂ ਦੀ ਸੂਝ-ਬੂਝ, ਸਿਆਣਪ ਆਦਿ ਘੜੀ ਜਾਂਦੀ ਹੈ। At that stage there are fashioned and consciousness, fashioned the consciousness, wisdom and apprehension and cognition of mind, and also is shaped the genius of God, sages and saints. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।